ਮੇਰਾ ਸਾਹਿਬ, ਕੀ ਕਾਰਨ ਕੀ ਬਣ ਗਿਆ ਚੱਲਦੀ ਸਰਕਾਰ ਵਿੱਚੋਂ ਤੁਸੀਂ ਆਮ ਆਦਮੀ ਪਾਰਟੀ ਛੱਡ ਕੇ Bjp ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ?
ਉਦੋਂ ਗੱਲ ਕਰਦੇ ਸੀ ਆਪਾਂ ਇਮਾਨਦਾਰੀ ਦੀ ਕਿ ਆਪਾਂ ਇਮਾਨਦਾਰੀ ਦੇ ਨਾਲ ਕੰਮ ਕਰਾਂਗੇ। ਸੋ ਅਸੀਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਸੀ। ਤੁਹਾਨੂੰ ਪਤਾ ਹੋਊਗਾ ਕਿ ਕੁਝ ਸਮਾਂ ਪਹਿਲਾਂ ਜਿਹੜੇ ਕਿ ਮੈਂ ਦੋ ਟਰੱਕ ਫੜੇ ਸੀ, ਜਿਹੜੀ ਕਿ ਉਹਦੇ ਵਿੱਚ ਸੁਣਵਾਈ ਬਿਲਕੁਲ ਨਹੀਂ ਸਾਡੀ ਹੋਈ।
ਜੀ ਸਾਹਿਬ, ਤੁਹਾਡਾ ਭਾਸ਼ਣ ਸੁਣ ਰਹੇ ਸੀ, ਤੁਸੀਂ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਤੁਸੀਂ ਕਹਿ ਰਹੇ ਸੀ ਵੀ ਇਹ ਅੰਨੀ ਬੋਲੀ ਲੋਕਾਂ ਦੀ ਸਰਕਾਰ ਆ। ਇਹ ਕਿਸ ਤਰ੍ਹਾਂ ਤੁਸੀਂ ਕਿਹਾ? ਤੁਸੀਂ ਪਹਿਲਾਂ ਚੁਣੀ ਸੀ ਉਦੋਂ ਸਰਕਾਰ ਚੰਗੀ ਸੀ, ਅੱਜ ਤੁਸੀਂ ਛੱਡ ਗਏ ਹੋ ਤੇ ਅੱਜ ਅੰਨੀ ਬੋਲੀ ਹੋ ਗਈ ਆ। ਤੁਸੀਂ ਦੱਸ ਰਹੇ ਹੋ ਵੀ ਬੜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਸੀ, ਟਰੱਕ ਤੁਸੀਂ ਫੜਾਏ ਸੀ, ਪਰ ਤੁਹਾਨੂੰ ਹੀ ਜਿਹੜਾ ਕਿ ਤੁਹਾਡੀ ਚੇਅਰਮੈਨ ਜਿਹੜੀ ਆ ਤੁਹਾਡੇ ਕੋਲ ਵਾਪਸ ਲੈ ਲਈ ਗਈ ਆ।
ਸਰਕਾਰ ਚਾਹੁੰਦੀ ਹੈ ਕਿ ਇਮਾਨਦਾਰ ਬੰਦੇ ਸਾਨੂੰ ਸਰਕਾਰ ਦੇ ਵਿੱਚ ਨਹੀਂ ਚਾਹੀਦੇ, ਫਿਰ ਇਸ ਤੋਂ ਤਾਂ ਇਹੀ ਸਾਬਤ ਹੁੰਦਾ।
ਹੂੰ
ਸੋ ਮੈਂ ਇਸ ਤੋਂ ਪਹਿਲਾਂ ਝਬਾਲ ਦੇ ਵਿੱਚ ਵੀ ਜਿਹੜਾ ਗੋਦਾਮ ਵਾਲੇ ਫੜੇ ਸੀ, ਜਿਹੜੇ ਪਾਣੀ ਪਾ ਕੇ ਕਣਕ ਵੇਚ ਰਹੇ ਸੀ, ਉਹ ਕਣਕ ਪਿੰਡਾਂ ਦੇ ਵਿੱਚ ਪਹੁੰਚਾ ਰਹੇ ਸੀ। ਸੋ ਉੱਤੇ ਵੀ ਅਸੀਂ ਕੋਈ ਕਾਰਵਾਈ ਨਹੀਂ, ਮੌਜੂਦਾ ਸੀ Chairman ਸੀ, ਸੋ ਸਾਰਿਆਂ ਨਾਲ ਉੱਥੇ ਸਟਾਫ ਦੇ ਨਾਲ ਵੀ ਗੱਲਬਾਤ ਹੁੰਦੀ ਸੀ, ਉਹ ਵੀ ਕਹਿੰਦੇ ਕਿ ਸਾਡੇ ਤੋਂ ਉੱਪਰੋਂ ਪ੍ਰੈਸ਼ਰ ਹੈ ਜੀ। ਸੋ ਇਸ ਕਰਕੇ ਫਿਰ ਕਿਤੇ ਨਾ ਕਿਤੇ ਲੱਗਦਾ ਸੀ ਕਿ ਇਮਾਨਦਾਰੀ ਦਾ ਜਿਹੜਾ ਕਿ ਇਸ ਪਾਰਟੀ ਦੇ ਵਿੱਚ ਮੁੱਲ ਨਹੀਂ ਪੈ ਰਿਹਾ।
ਦੇਖੋ ਵੀ Chairman ਨੇ ਤੁਹਾਨੂੰ ਕੱਢਿਆ ਗਿਆ ਕਿ ਜਾਂ ਤੁਸੀਂ ਚੇਅਰਮੈਨੀ ਆਪ ਛੱਡੀ ਹੈ ਜਿਹੜੀ?
ਨਹੀਂ, ਉਹਨਾਂ ਨੇ ਆਪ ਵਾਪਸ ਲੈ ਲਈ ਸੀ ਜੀ। ਪਹਿਲਾਂ ਜਦੋਂ ਦੇਖਿਆ ਕਿ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਨੇ ਤੇ ਫਿਰ ਉਹ ਹੋ ਸਕਦਾ ਆ ਉਹਨਾਂ ਨੂੰ ਇਮਾਨਦਾਰੀ ਸਾਡੀ ਨਾ ਚੰਗੀ ਲੱਗੀ ਹੋਵੇ। ਬਾਈ ਦੇ ਵਿੱਚ ਵੇਬ ਹੈਗੀ ਸੀ ਜਦੋਂ ਬਾਨਵੇਂ ਐਮ ਐਲ ਏ ਆ ਗਏ। ਪਹਿਲਾਂ ਕਹਿੰਦੇ ਸੀ ਆਪਾਂ ਨੂੰ ਇੱਕ ਇੱਕ ਵੋਟ ਦੀ ਲੋੜ ਹੈ, ਇੱਕ ਇੱਕ ਆਦਮੀ ਨੂੰ ਜਾ ਕੇ ਜੋੜੋ, ਹੈ ਨਾ ਜੀ, ਇੱਕ ਇਕੱਲੇ ਇਕੱਲੇ ਘਰ ਜਾਓ, ਕੇਜਰੀਵਾਲ ਦੀਆਂ ਗਰੰਟੀਆਂ ਦੱਸੋ, ਇਹ ਦਸੀਆਂ। ਜਦੋਂ ਬਾਨਵੇਂ ਐਮ ਐਲ ਏ ਆ ਗਏ ਉਦੋਂ ਕਹਿੰਦੇ ਜੀ ਵੋਟ ਹੀ ਝਾੜੂ ਦੇ ਨਿਸ਼ਾਨ 'ਤੇ ਪਈ ਆ। ਸੋ ਇਹ ਕਹਿੰਦੇ ਕਿ ਪੰਜਾਬੀ ਭੋਲੇ ਆ, ਬਿਲਕੁਲ ਮੰਨਦੇ ਆ ਕਿ ਆਪਾਂ ਪੰਜਾਬੀ ਭੋਲੇ ਆ, ਪਰ ਇਹ ਹੈ ਕਿ ਦੇਖਦੇ ਬੰਦੇ ਨੂੰ ਇੱਕ ਵਾਰ ਹੀ ਆ, ਚਾਹੇ ਤੇ ਉਹਨਾਂ ਦੇ ਵਾਕਈ ਉਮੀਦਾਂ 'ਤੇ ਖਰੇ ਉਤਰ ਆਓ ਅਤੇ ਫਿਰ ਤੇ ਬੰਦੇ ਇਹੀ ਪੰਜਾਬੀ ਆ ਜਿਹੜੇ ਚੁੱਕ ਕੇ ਕਿਤੇ ਦੇ ਕਿਤੇ ਲੈ ਜਾਂਦੇ, ਨਹੀਂ ਤੇ ਫਿਰ ਇੱਕ ਮਿੰਟ ਲਾਉਂਦੇ ਆ ਸੁੱਟਣ ਲੱਗਿਆਂ। ਸੋ ਇਹੀ ਚਾਹੇ ਸੌ ਦੀ ਸਪੀਡ 'ਤੇ ਉੱਪਰੇ ਪਾਰਟੀ ਇਹਦੀ ਦੋ ਸੌ ਦੀ ਸਪੀਡ ਨਾਲ ਵੀ ਸੁੱਟਣੇ ਪੰਜਾਬੀ ਜਾਣਦੇ।
ਦੀ ਗੱਲ ਕਰ ਰਹੇ ਹੋ, ਅਸੀਂ ਦੇਖਿਆ ਪਿਛਲੀ ਦਿਨੀ ਮੁੱਖ ਮੰਤਰੀ ਪੰਜਾਬ ਜਿਹੜੇ ਭਗਵੰਤ ਸਿੰਘ ਮਾਨ ਨੇ, ਉਹ ਵੀ ਬਿਮਾਰ ਪੈ ਗਏ ਸੀ ਤੇ ਬੜਾ ਕਿਆਸ ਜਿਹਾ ਲਾਈ ਜਾਇਆ ਸੀ ਵੀ ਮੁੱਖ ਮੰਤਰੀ ਵੀ ਚੇਂਜ ਹੋ ਰਿਹਾ, ਉਹਨਾਂ ਦੀ ਕੁਰਸੀ ਵੀ ਖੋਹੀ ਜਾ ਰਹੀ ਹੈ।
ਕਿਉਂਕਿ ਆਪਾਂ ਵੋਟਾਂ ਪਾ ਕੇ ਐਮ ਐਲ ਏ ਮੰਤਰੀ ਸਰਕਾਰਾਂ ਤਾਂ ਹੀ ਬਣਾਉਂਦੇ ਆ ਜੀ, ਔਖੀ ਘੜੀ ਦੇ ਵਿੱਚ ਸਾਡੇ ਨਾਲ ਖਲੋਣਗੇ। ਸੋ ਜਦੋਂ ਔਖੀ ਘੜੀ ਆਈ ਤਾਂ ਉਦੋਂ ਹੌਸਪੀਟਲ ਦੇ ਵਿੱਚ ਜਾ ਕੇ ਐਡਮਿਟ ਹੋ ਗਏ।
ਸਰ, ਤੁਹਾਡੇ ਤੇ ਬੜੇ ਇਲਜ਼ਾਮ ਲਗਾ ਰਹੇ ਆ ਇਸ ਚੀਜ਼ ਨੂੰ ਲੈ ਕੇ ਵੀ ਤੁਸੀਂ ਚੇਅਰਮੈਨੀ ਦਾ ਬੜਾ ਨਜਾਇਜ਼ ਫਾਇਦਾ ਚੁੱਕਿਆ, ਜਾਇਦਾਦ ਜਾਂ ਹੋਰ ਜਿਹੜੇ ਇਸ ਤਰ੍ਹਾਂ ਕਰਪਸ਼ਨ ਦੇ ਤੁਹਾਡੇ ਤੇ ਇਲਜ਼ਾਮ ਲਾਏ ਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਨਹੀਂ, ਮੈਂ ਤਾਂ ਅੱਜ ਵੀ ਸਟੇਜ 'ਤੇ ਵੀ ਲਾਈਵ ਬੋਲਿਆ ਹੈ ਜੀ ਵੀ ਮਤਲਬ ਜਾਂਚ ਕਰਵਾ ਲਓ ਤੁਸੀਂ, ਕੋਈ ਵੀ ਵੀਰ ਕਹਿੰਦਾ ਹੈ ਜਾਂ ਸਰਕਾਰ ਕਹਿੰਦੀ ਹੈ, ਹਾਂ ਪਰ ਕਰਾਇਓ ਇਮਾਨਦਾਰੀ ਨਾਲ, ਇਹ ਨਾ ਹੋਵੇ ਕਿ ਮਜੀਠੀਏ ਵਾਂਗੂ ਠੀਕ ਹੈ ਜੀ, ਜਾਇਦਾਦ ਵੱਧ ਸੀ ਜੀ, ਚੱਕ ਕੇ ਅੰਦਰ ਸੁੱਟ ਦੋ ਤੇ ਬਾਅਦ 'ਚ ਬਾਹਰ ਕਹੀ ਜਾਓ ਜੀ ਉਹ ਡਰੱਗ 'ਚ ਫੜਿਆ ਆ।
ਵੀ ਸਰਕਾਰਾਂ ਨੇ, ਕਾਂਗਰਸ ਵੀ ਹੈਗੀ ਸੀ, ਉਹਨਾਂ ਵੀ ਕਹਿੰਦੇ ਚੰਗਾ ਗ੍ਰਾਫ ਆ, ਤੁਸੀਂ Bjp ਕਿਉਂ ਮਨ 'ਚ ਵਿਚਾਰ ਆ ਵੀ Bjp ਚੁਣੀ ਜਾਵੇ?
ਨਹੀਂ, ਦੇਖੋ ਜਿਹੜੇ ਆਪਣੇ ਇਸ ਟਾਈਮ ਪੰਜਾਬ ਦੇ ਹਾਲਾਤ ਆ ਨਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਜਿੰਨਾ ਤਿੰਨ ਸਾਢੇ ਤਿੰਨ ਸਾਲ ਕੰਮ ਕਰਾਇਆ ਨਾ ਜੀ, ਮੈਂ ਸਾਰਾ ਸੈਂਟਰ ਦੀ ਸਕੀਮ ਨਾਲ ਹੀ ਕਰਵਾਇਆ ਜੀ। ਔਰ ਜਿੰਨਾ ਇਸ ਟਾਈਮ ਪੰਜਾਬ ਦੇ ਉੱਪਰ ਕਰਜ਼ਾ ਆ, ਸੋ ਕਿਹੜੀ ਪਾਰਟੀ ਆ ਜੀ ਜਿਹੜੀ ਲਾ ਲੂਗੀ ਇਹ ਤੋਂ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਅਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਅਸੀਂ ਵਿਖਾਵਾਂਗੇ ਹਲਕਾ ਰਾਜਸਥਾਨ ਦੀਆਂ। ਬਲਦੇਵ ਸਿੰਘ ਮਿਆਦੀਆਂ ਜਿਹੜੇ ਕਿ ਅੱਜ ਆਮ ਆਦਮੀ ਪਾਰਟੀ ਛੱਡ ਕੇ Bjp ਸ਼ਾਮਲ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੱਡਾ ਜਿਹੜਾ ਇਕੱਠ ਕੀਤਾ ਗਿਆ ਵਾ। ਗੱਲਬਾਤ ਵੀ ਕਰਾਂਗੇ ਮਿਆਦੀ ਸਾਹਿਬ ਨਾਲ। ਮੇਰਾ ਸਾਹਿਬ, ਕੀ ਕਾਰਨ ਕੀ ਬਣ ਗਿਆ ਚੱਲਦੀ ਸਰਕਾਰ ਵਿੱਚੋਂ ਤੁਸੀਂ ਆਮ ਆਦਮੀ ਪਾਰਟੀ ਛੱਡ ਕੇ Bjp ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ?
ਸੋ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਅਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ Bjp ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਸੋ ਉਹਦਾ ਇਹ ਸੀ ਕਿ ਕਾਫੀ ਦੋ ਤਿੰਨ ਕਾਰਨ ਸੀ ਜਿਹੜੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਸ ਤਰ੍ਹਾਂ ਆਪਾਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਵੀ ਲੜੀ, ਉਸ ਤੋਂ ਪਹਿਲਾਂ ਜਿਹੜੇ ਕਿ ਜਨਤਾ ਦੇ ਨਾਲ ਵਾਅਦੇ ਵੀ ਕੀਤੇ ਗਏ। ਸੋ ਸਾਨੂੰ ਲੱਗਦਾ ਕਿ ਉਹਨਾਂ ਵਾਅਦਿਆਂ ਤੋਂ ਪਾਰਟੀ ਕਿਤੇ ਨਾ ਕਿਤੇ ਕਾਫੀ ਜਿਹੜੀ ਕਿ ਭੜਕ ਚੁੱਕੀ ਆ। ਸੋ ਇਸ ਕਰਕੇ ਅਸੀਂ ਅੱਜ ਜਿਹੜਾ ਕਿ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਅਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਸੀਂ ਸ਼ਾਮਲ ਹੋਏ, ਚਾਹੇ ਉਹ ਗੱਲ ਤਰਨ ਤਾਰਨ ਦੀ ਹੋਵੇ, ਉਮੀਦਵਾਰਾਂ ਦੀ ਹੋਵੇ, ਜਿਹੜੇ ਕਿ ਪੈਰਾਸ਼ੂਟ ਰਾਹੀਂ ਸਾਰੇ ਤਾਰੇ ਜਾ ਰਹੇ ਆ। ਸੋ ਇੱਦਾਂ ਹੀ ਸਾਨੂੰ ਲੱਗਾ ਕਿ ਕਿਤੇ ਨਾ ਕਿਤੇ ਜਿਹੜੇ ਪੁਰਾਣੇ ਸਾਡੇ ਵਰਕਰ ਨੇ ਜਾਂ ਲੀਡਰ ਨੇ ਜਿਹੜੇ ਕਿ ਠੱਗੇ ਜਾ ਰਹੇ ਨੇ, ਸੋ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਅੱਜ ਅਸੀਂ ਜਿਹੜਾ ਕਿ ਇੱਥੇ ਸ਼ਾਮਲ ਹੋਏ ਹਾਂ।
ਪਰ ਮਿਆਦੀ ਸਾਹਿਬ, ਅਸੀਂ ਦੇਖਿਆ ਪਾਰਟੀ ਨੇ ਤੁਹਾਨੂੰ ਪੂਰਾ ਮਾਨ ਸਨਮਾਨ ਦਿੱਤਾ, ਤੁਹਾਨੂੰ ਚੇਅਰਮੈਨ ਦਿੱਤੀ ਗਈ ਸੀ, ਫਿਰ ਤੁਹਾਡਾ ਕੀ ਕਾਰਨ ਬਣਿਆ ਜਿਹੜਾ ਚੇਅਰਮੈਨ ਛੱਡ ਕੇ ਜਿਹੜਾ ਤੁਸੀਂ ਪਾਰਟੀ ਨੂੰ Bjp ਸ਼ਾਮਲ ਹੋਏ ਹੋ?
ਨਹੀਂ, ਕਾਰਨ ਇਹ ਹੈ ਨਾ ਕਿ ਉਦੋਂ ਗੱਲ ਕਰਦੇ ਸੀ ਆਪਾਂ ਇਮਾਨਦਾਰੀ ਦੀ ਕਿ ਆਪਾਂ ਇਮਾਨਦਾਰੀ ਦੇ ਨਾਲ ਕੰਮ ਕਰਾਂਗੇ। ਸੋ ਅਸੀਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਸੀ, ਜਿੱਥੋਂ ਜ਼ਿਆਦਾ ਮਨ ਨੂੰ ਜਿਹੜੀ ਕਿ ਠੇਸ ਜਾਂ ਮਨ ਨੂੰ ਜਿਹੜੀ ਕਿ ਦੁੱਖ ਹੋਇਆ ਸੇ ਸੀ ਕਿ ਤੁਹਾਨੂੰ ਪਤਾ ਹੋਊਗਾ ਕਿ ਕੁਝ ਸਮਾਂ ਪਹਿਲਾਂ ਜਿਹੜੇ ਕਿ ਮੈਂ ਦੋ ਟਰੱਕ ਫੜੇ ਸੀ, ਜਿਹੜੀ ਕਿ ਉਹਦੇ ਵਿੱਚ ਸੁਣਵਾਈ ਬਿਲਕੁਲ ਨਹੀਂ ਸਾਡੀ ਹੋਈ। ਸੋ ਉਹਨਾਂ ਦੇ ਟਰੱਕ ਦੀ ਜਿਹੜੀ ਕਿ ਜਾਂਚ ਹੋਣੀ ਚਾਹੀਦੀ ਸੀ, ਉਹ ਕਣਕ ਕਿੱਥੋਂ ਆਈ, ਕਿੱਥੇ ਜਾ ਰਹੀ ਸੀ। ਸੋ ਅਸੀਂ ਲਗਭਗ ਪ੍ਰੂਫ ਵੀ ਦਿੱਤੇ ਸੀ, ਸੀ ਐਮ ਹਾਊਸ ਤੱਕ ਅਸੀਂ ਪਹੁੰਚ ਵੀ ਕੀਤੀ, ਪਰ ਕਿਸੇ ਨਾ ਕਿਸੇ ਉਹ ਲੀਡਰ ਦੇ ਕਹਿਣ ਦੇ ਉੱਪਰ ਜਿਹੜੇ ਕਿ ਉਹ ਟਰੱਕ ਜਿਹੜੇ ਕਿ ਉਹ ਛੱਡੇ ਗਏ। ਸੋ
ਪਰ ਕੀ ਲੱਗਦਾ ਕੀ ਹੈ, ਜੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬੜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਸੀ, ਟਰੱਕ ਤੁਸੀਂ ਫੜਾਏ ਸੀ, ਪਰ ਤੁਹਾਨੂੰ ਹੀ ਜਿਹੜਾ ਕਿ ਤੁਹਾਡੀ ਚੇਅਰਮੈਨ ਜਿਹੜੀ ਆ ਤੁਹਾਡੇ ਕੋਲ ਵਾਪਸ ਲੈ ਲਈ ਗਈ ਆ, ਕਿਉਂ ਇਹ ਚੀਜ਼ ਕੀਤੀ ਗਈ ਆ? ਜੇਕਰ ਤੁਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਫਿਰ ਤੁਹਾਨੂੰ ਤੇ ਹੋਰ ਤੁਹਾਨੂੰ ਜਿਹੜੀ ਆ ਪ੍ਰਸ਼ੰਸਾ ਦੇਣੀ ਚਾਹੀਦੀ ਸੀ।
ਹੁਣ ਤੇ ਫਿਰ ਫਿਲਹਾਲ ਆਪਾਂ ਇਹੀ ਸੋਚ ਸਕਦੇ ਹਾਂ ਕਿ ਸਰਕਾਰ ਚਾਹੁੰਦੀ ਹੈ ਕਿ ਇਮਾਨਦਾਰ ਬੰਦੇ ਸਾਨੂੰ ਸਰਕਾਰ ਦੇ ਵਿੱਚ ਨਹੀਂ ਚਾਹੀਦੇ, ਹੁਣ ਫਿਰ ਇਸ ਤੋਂ ਤਾਂ ਇਹੀ ਸਾਬਤ ਹੁੰਦਾ। ਸੋ ਮੈਂ ਇਸ ਤੋਂ ਪਹਿਲਾਂ ਝਬਾਲ ਦੇ ਵਿੱਚ ਵੀ ਜਿਹੜਾ ਗੋਦਾਮ ਵਾਲੇ ਫੜੇ ਸੀ, ਜਿਹੜੇ ਪਾਣੀ ਪਾ ਕੇ ਕਣਕ ਵੇਚ ਰਹੇ ਸੀ, ਉਸ ਕਣਕ ਪਿੰਡਾਂ ਦੇ ਵਿੱਚ ਪਹੁੰਚਾ ਰਹੇ ਸੀ। ਸੋ ਉੱਥੇ ਵੀ ਅਸੀਂ ਕੋਈ ਕਾਰਵਾਈ ਨਹੀਂ, ਮੌਜੂਦਾ ਸੀ ਚੇਅਰਮੈਨ ਸੀ, ਸੋ ਸਾਰਿਆਂ ਨਾਲ ਉੱਥੇ ਸਟਾਫ ਦੇ ਨਾਲ ਵੀ ਗੱਲਬਾਤ ਹੁੰਦੀ ਸੀ, ਉਹ ਵੀ ਕਹਿੰਦੇ ਕਿ ਸਾਡੇ ਤੋਂ ਉੱਪਰੋਂ ਪ੍ਰੈਸ਼ਰ ਹੈ ਜੀ। ਸੋ ਇਸ ਕਰਕੇ ਫਿਰ ਕਿਤੇ ਨਾ ਕਿਤੇ ਲੱਗਦਾ ਸੀ ਕਿ ਇਮਾਨਦਾਰੀ ਦਾ ਜਿਹੜਾ ਕਿ ਇਸ ਪਾਰਟੀ ਦੇ ਵਿੱਚ ਮੁੱਲ ਨਹੀਂ ਪੈ ਰਿਹਾ।
ਪਰ ਮੈਨੂੰ ਦੱਸੋ ਵੀ ਚੇਅਰਮੈਨ ਨੇ ਤੁਹਾਨੂੰ ਕੱਢਿਆ ਗਿਆ ਕਿ ਜਾਂ ਤੁਸੀਂ ਚੇਅਰਮੈਨ ਆਪ ਛੱਡੀ ਹੈ ਜਿਹੜੀ?
ਨਹੀਂ, ਉਹਨਾਂ ਨੇ ਆਪ ਵਾਪਸ ਲੈ ਲਈ ਸੀ ਜੀ। ਪਹਿਲਾਂ ਜਦੋਂ ਦੇਖਿਆ ਕਿ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਨੇ ਅਤੇ ਫਿਰ ਉਹ ਹੋ ਸਕਦਾ ਆ ਉਹਨਾਂ ਨੂੰ ਇਮਾਨਦਾਰੀ ਸਾਡੀ ਨਾ ਚੰਗੀ ਲੱਗੀ ਹੋਵੇ, ਸੋ ਇਸ ਕਰਕੇ ਉਹਨਾਂ ਨੇ ਪਹਿਲਾਂ ਹੀ ਸਾਡੇ ਕੋਲ ਚੇਅਰਮੈਨ ਹਲਕਾ ਇੰਚਾਰਜ ਤੋਂ ਮੇਰਾ ਖਿਆਲ ਮਹੀਨਾ ਡੇਢ ਮਹੀਨਾ ਪਹਿਲਾਂ ਜਿਹੜੀ ਕਿ ਉਹ ਚੇਅਰਮੈਨੀ ਵਾਪਸ ਲੈ ਲਈ ਸੀ।
ਪਰ ਕਿਸ ਤਰ੍ਹਾਂ ਦੇ ਦੱਸਦੇ ਕਿ ਹਲਕੇ ਦੇ ਜਿਹੜੇ ਐਮ ਐਲ ਏ ਨੇ, ਪਹਿਲਾਂ ਮੰਤਰੀ ਵੀ ਸੀ, ਉਹਨਾਂ ਕੋਲ ਜਿਹੜੇ ਮੰਤਰੀਪਣ ਵਾਪਸ ਲੈ ਲਿਆ ਸੀ, ਉਹ ਵੀ ਹੁਣ ਐਮ ਐਲ ਏ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਨਹੀਂ, ਇਹ ਤਾਂ ਦੇਖੋ ਇਹੀ ਹੈ ਨਾ ਕਿ ਸਰਕਾਰ ਦੀ ਮਰਜ਼ੀ ਆ। ਹੁਣ ਚਾਹੇ ਬੜੇ ਮੰਤਰੀ ਆ ਜਿਹੜੇ ਵਧੀਆ ਮੰਤਰੀ ਕੰਮ ਕਰ ਰਹੇ ਸੀ, ਕਾਰਨ ਤਾਂ ਇਹੀ ਹੈ ਵੀ ਕੁਝ ਨਾ ਕੁਝ ਉਹਨਾਂ ਨੂੰ ਨਹੀਂ ਚੰਗਾ ਲੱਗ ਰਿਹਾ ਵੀ ਆਹ ਮਤਲਬ ਸਰਕਾਰ ਹੈ ਜਿਹੜੀ ਸਾਡੀ ਕਿ ਜਾਂ ਜਿਹੜੇ ਸਾਡੇ ਐਮ ਐਲ ਏ ਆ ਜਾਂ ਮੰਤਰੀ ਆ ਕਿ ਵਧਣ ਫੁੱਲਣ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤੁਸੀਂ ਦੇਖੋ ਜਿਹੜੀ ਅਸੀਂ ਅਸੀਂ ਖਬਰਾਂ ਸੁਣ ਰਹੇ ਹਾਂ ਜੀ, ਫਲਾਣੇ ਦੀ ਛੁੱਟੀ ਹੋਣ ਵਾਲੀ ਹੈ, ਢੀਂਗੜੇ ਦੀ ਛੁੱਟੀ ਹੋਣ ਵਾਲੀ ਹੈ। ਸੋ ਇੱਦਾਂ ਨਹੀਂ, ਕਿਉਂਕਿ ਹਾਂ ਠੀਕ ਆ, ਬਾਈ ਦੇ ਵਿੱਚ ਵੇਵ ਹੈਗੀ ਸੀ ਜਦੋਂ ਬਾਨਵੇਂ ਐਮ ਐਲ ਏ ਆ ਗਏ। ਪਹਿਲਾਂ ਕਹਿੰਦੇ ਸੀਗੇ ਆਪਾਂ ਨੂੰ ਇੱਕ ਇੱਕ ਵੋਟ ਦੀ ਲੋੜ ਹੈ, ਇੱਕ ਇੱਕ ਆਦਮੀ ਨੂੰ ਜਾ ਕੇ ਜੋੜੋ, ਹੈ ਨਾ ਜੀ, ਇੱਕ ਇਕੱਲੇ ਇਕੱਲੇ ਘਰ ਜਾਓ, ਕੇਜਰੀਵਾਲ ਦੀਆਂ ਗਰੰਟੀਆਂ ਦੱਸੋ, ਇਹ ਦਸੀਆਂ। ਜਦੋਂ ਬਾਨਵੇਂ ਐਮ ਐਲ ਏ ਆ ਗਏ ਉਦੋਂ ਕਹਿੰਦੇ ਜੀ ਵੋਟ ਹੀ ਝਾੜੂ ਦੇ ਨਿਸ਼ਾਨ 'ਤੇ ਪਈ ਆ। ਸੋ ਇਹ ਚੀਜ਼ ਹੁਣ ਸਤਾਈ ਦੇ ਵਿੱਚ ਪਤਾ ਲੱਗ ਜੂਗੀ ਬਹੁਤ ਜਲਦ। ਸਤਾਈ ਹੈ ਜਿਹੜੀ ਕਿ ਆ ਰਹੀ, ਇੱਕ ਸਾਲ ਰਹਿ ਗਿਆ ਜੀ ਆਉਂਦੇ ਅੱਜ ਕੱਲ੍ਹ ਨੂੰ ਜਿਹੜੀ ਕਿ ਇਲੈਕਸ਼ਨ ਪੂਰੀ ਸਿ ਸਿਖਰੇ 'ਤੇ ਹੋ ਜਾਣੀ ਆ, ਮੱਗ ਜਾਣੀ ਆ। ਸੋ ਇਹ ਕਿ ਪਤਾ ਲੱਗ ਜੂਗਾ। ਠੀਕ ਆ, ਇਹ ਕਹਿੰਦੇ ਕਿ ਪੰਜਾਬੀ ਭੋਲੇ ਆ, ਬਿਲਕੁਲ ਮੰਨਦੇ ਆ ਕਿ ਆਪਾਂ ਪੰਜਾਬੀ ਭੋਲੇ ਆ, ਪਰ ਇਹ ਹੈ ਕਿ ਦੇਖਦੇ ਬੰਦੇ ਨੂੰ ਇੱਕ ਵਾਰ ਹੀ ਆ, ਚਾਹੇ ਤਾਂ ਉਹਨਾਂ ਦੇ ਵਾਕਈ ਉਮੀਦਾਂ 'ਤੇ ਖਰੇ ਉਤਰ ਆਓ ਅਤੇ ਫਿਰ ਤਾਂ ਬੰਦੇ ਇਹੀ ਪੰਜਾਬੀ ਆ ਜਿਹੜੇ ਚੁੱਕ ਕੇ ਕਿਤੇ ਤੇ ਕਿਤੇ ਲੈ ਜਾਂਦੇ, ਨਹੀਂ ਤਾਂ ਫਿਰ ਇੱਕ ਮਿੰਟ ਲਾਉਂਦੇ ਆ ਸੁੱਟਣ ਲੱਗਿਆਂ। ਸੋ ਇਹੀ ਚਾਹੇ ਸੌ ਦੀ ਸਪੀਡ 'ਤੇ ਉੱਪਰੇ ਪਾਰਟੀ ਇਹਦੀ ਦੋ ਸੌ ਦੀ ਸਪੀਡ ਨਾਲ ਵੀ ਸੁੱਟਣੇ ਪੰਜਾਬੀ ਜਾਣਦੇ।
ਤੁਸੀਂ ਤੁਸੀਂ ਛੁੱਟੀ ਦੀ ਗੱਲ ਕਰ ਰਹੇ ਹੋ, ਅਸੀਂ ਦੇਖਿਆ ਪਿਛਲੀ ਦਿਨੀ ਮੁੱਖ ਮੰਤਰੀ ਪੰਜਾਬ ਜਿਹੜੇ ਭਗਵੰਤ ਸਿੰਘ ਮਾਨ ਨੇ, ਉਹ ਵੀ ਬਿਮਾਰ ਪੈ ਗਏ ਸੀ ਤੇ ਬੜਾ ਕਿਆਸ ਜਿਹਾ ਲਾਈ ਜਾ ਸੀ ਵੀ ਮੁੱਖ ਮੰਤਰੀ ਵੀ ਚੇਂਜ ਹੋ ਰਿਹਾ, ਉਹਨਾਂ ਦੀ ਕੁਰਸੀ ਵੀ ਖੋਹੀ ਜਾ ਰਹੀ ਹੈ। ਇਹਦੇ ਬਾਰੇ ਤੁਹਾਡਾ ਕਹਿਣਾ?
ਨਹੀਂ, ਇਹ ਤਾਂ ਹੁਣ ਹਾਈ ਕਮਾਂਡ ਨੂੰ ਪਤਾ ਹੋਊਗਾ ਜੀ। ਮੈਂ ਵੀ ਇਹ ਸੁਣਿਆ ਸੀ ਵੀ ਉਦੋਂ ਮਤਲਬ ਜਾ ਰਹੇ ਆ ਜੀ, ਬਸ ਉਹ ਤਾਂ ਕਰਕੇ ਬਹਾਨਾ ਬਣਾ ਕੇ ਪਤਾ ਨਹੀਂ। ਚਲੋ ਦੇਖੋ, ਪਰ ਇਹ ਕਿ ਗਏ ਚਾਹੇ ਨਹੀਂ ਗਏ ਇਸ ਚੀਜ਼ ਦਾ ਮਾਇਨਾ ਨਹੀਂ, ਪਰ ਮਾਇਨਾ ਇਸ ਚੀਜ਼ ਦਾ ਹੈ ਕਿ ਦੇਖੋ ਪੀ ਐਮ ਸਾਹਿਬ ਆਏ ਸੀ, ਉਹਨਾਂ ਦੇ ਕੋਲ ਜਾਂਦੇ ਕੁਝ ਨਾ ਕੁਝ ਲੈ ਲਈ ਲੈਣਾ ਸੀ ਜੀ। ਅੱਜ ਵੀ ਪ੍ਰਧਾਨ ਜੀ ਬੋਲ ਕੇ ਗਏ, ਗੱਲ ਸਹੀ ਹੈ ਬਿਲਕੁਲ ਜੀ। ਆਪ ਜਾਂਦੇ ਜਾਂ ਪੰਜਾਬ ਪ੍ਰਧਾਨ ਨੂੰ ਭੇਜ ਦਿੰਦੇ, ਉਹ ਬਾਕੀ ਦੋ ਮੰਤਰੀ ਕਹਿੰਦੇ ਜੀ ਭੇਜਤੇ। ਸੋ ਆਪ ਚਾਹੇ ਮੋਦੀ ਸਾਹਿਬ ਚੱਲ ਕੇ ਆਏ ਸੀ ਅਤੇ ਜਾਂਦੇ ਉਹਨਾਂ ਕੋਈ ਨਾ ਕੁਝ ਲੈ ਲਈ ਲੈਣਾ ਸੀ ਜੀ ਹੜ੍ਹ ਪੀੜਤਾਂ ਦੇ ਵਾਸਤੇ। ਉਹ ਆਪਣੇ ਪੰਜਾਬ ਦੇ ਜਿਹੜੇ ਲੋਕ ਵਿਚਾਰੇ ਘਰੋਂ ਬੇਘਰ ਹੋ ਗਏ ਨੇ, ਸੋ ਉਹਨਾਂ ਦੀ ਬਾਂਹ ਫੜੀ ਜਾਂਦੀ, ਕਿਉਂਕਿ ਆਪਾਂ ਵੋਟਾਂ ਪਾ ਕੇ ਐਮ ਐਲ ਏ ਮੰਤਰੀ ਸਰਕਾਰਾਂ ਤਾਂ ਹੀ ਬਣਾਉਂਦੇ ਹਾਂ ਜੀ, ਔਖੀ ਘੜੀ ਦੇ ਵਿੱਚ ਸਾਡੇ ਨਾਲ ਖਲੋਣਗੇ। ਸੋ ਜਦੋਂ ਔਖੀ ਘੜੀ ਆਈ ਤਾਂ ਉਦੋਂ ਹੋਸਪਿਟਲ ਦੇ ਵਿੱਚ ਜਾ ਕੇ ਐਡਮਿਟ ਹੋ ਗਏ। ਸੋ ਇਸ ਕਰਕੇ ਹੈ ਕਿ ਆਉਂਦੇ ਕੁਝ ਨਾ ਕੁਝ ਲੈ ਲੈਣਾ ਸੀ ਅਤੇ ਆਪਣੇ ਪੰਜਾਬੀਆਂ ਦੀ ਜਿਹੜੀ ਕੋਈ ਹੈਲਪ ਹੋ ਸਕਦੀ ਸੀ। ਇਹ ਹੁਣ ਪਾਰਟੀ ਹਾਈ ਕਮਾਂਡ ਜਾਣਦੀ ਹੈ ਕਿ ਉਹ ਕੀ ਹੈਗਾ ਸੀ ਉਹਨਾਂ ਦਾ, ਕਿਉਂਕਿ ਉੱਥੋਂ ਤੱਕ ਆਪਣੀ ਪਹੁੰਚ ਹੀ ਨਹੀਂ ਹੈਗੀ।
ਅਸੀਂ ਮਿਆਦੀ ਸਾਹਿਬ ਤੁਹਾਡਾ ਭਾਸ਼ਣ ਸੁਣ ਰਹੇ ਸੀ, ਤੁਸੀਂ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਤੁਸੀਂ ਕਹਿ ਰਹੇ ਸੀ ਵੀ ਇਹ ਅੰਨੀ ਬੋਲੀ ਲੋਕਾਂ ਦੀ ਸਰਕਾਰ ਆ। ਇਹ ਕਿਸ ਤਰ੍ਹਾਂ ਤੁਸੀਂ ਕਿਹਾ? ਤੁਸੀਂ ਪਹਿਲਾਂ ਚੁਣੀ ਸੀ ਉਦੋਂ ਸਰਕਾਰ ਚੰਗੀ ਸੀ, ਅੱਜ ਤੁਸੀਂ ਛੱਡ ਗਏ ਹੋ ਤੇ ਅੱਜ ਅੰਨੀ ਬੋਲੀ ਹੋ ਗਈ ਆ। ਇਹਦਾ ਤਾਂ ਇੱਕ ਦੁਬਾਰਾ ਕੀ ਕਹਿਣਾ ਦਰਸ਼ਕਾਂ ਨੂੰ ਸਾਡਾ ਕਰ
ਨਹੀਂ ਦੇਖੋ, ਜਦੋਂ ਹੁੰਦਾ ਹੈ ਨਾ ਜੀ, ਪਹਿਲਾਂ ਕੀ ਕਹਿੰਦੇ ਹੁੰਦੇ ਆ ਕਿ ਦੂਰੋਂ ਦੂਰੋਂ ਢੋਲ ਵੱਜਦੇ ਸੋਹਣੇ ਲੱਗਦੇ, ਜਦੋਂ ਲਾਗੇ ਆਉਂਦੇ ਉਦੋਂ ਕਹਿੰਦੇ ਜੀ ਕੰਨ ਪਾੜਦੇ ਆ। ਸੋ ਇੱਦਾਂ ਅਸੀਂ ਪਹਿਲਾਂ ਕੰਮ ਕਰ ਰਹੇ ਸੀ, ਕੰਮ ਕੀਤਾ ਵੀ ਆ, ਸਰਕਾਰ ਵੀ ਬਣੀ ਆ, ਸਾਰਾ ਕੁਝ ਹੋਇਆ, ਪਰ ਕਾਰਨ ਕੀ ਸੀ ਕਿ ਸਾਨੂੰ ਜਦੋਂ ਇੱਕ ਦੋ ਕੰਮ ਪਏ, ਜਦੋਂ ਸਾਡੇ ਅਫਸਰ ਸਾਹਿਬਾਨ ਸੀ, ਉੱਪਰਲੇ ਅਫਸਰ ਸਾਹਿਬਾਨ ਸੀ, ਜਦੋਂ ਨਹੀਂ ਸੀ ਸੁਣਵਾਈ ਹੁੰਦੀ, ਸੋ ਮੈਂ ਆਪਣੇ ਪਹਿਲਾਂ ਥੱਲਿਓਂ ਤਾਂ ਨੂੰ ਚਲ ਜਾਂਦਾ ਸੀ, ਦਿਹਾਤੀ ਪ੍ਰਧਾਨ ਤੋਂ ਲਾ ਲਓ ਪੰਜਾਬ ਵਾਲਿਆਂ ਤੋਂ, ਸੋ ਮਾਝੇ ਦੇ ਪ੍ਰਧਾਨ ਹੋ ਗਏ। ਸੋ ਇੱਦਾਂ ਕਰਕੇ ਮੈਂ ਜਾਂਦਾ ਸੀ ਅਤੇ ਉਹ ਕਹਿੰਦੇ ਸੀ ਕਿ ਦਿੱਲੀ ਵਾਲਿਆਂ ਨਾਲ ਗੱਲ ਕਰੋ। ਦਿੱਲੀ ਵਾਲਿਆਂ ਨਾਲ ਗੱਲ ਕਰਨ ਦੇ ਕਹਿੰਦੇ ਸੀ, ਉਹ ਕਹਿੰਦੇ ਤੁਹਾਡੇ ਮਾਝੇ ਪ੍ਰਧਾਨ ਕੋਲ ਡਿਟੇਲ ਲੈਣੀ ਆ ਜੀ, ਕੀ ਹੈਗਾ ਕੀ ਨਹੀਂ ਹੈਗਾ। ਉਹ ਸੋ ਜਿੰਨੇ ਚਿਰ ਨੂੰ ਇਹ ਚੀਜ਼ਾਂ ਆਉਂਦੀਆਂ ਸੀ, ਉਨੇ ਚਿਰ ਨੂੰ ਤਾਂ ਅਗਲੇ ਦਾ ਕੰਮ ਹੋ ਜਾਂਦਾ ਸੀ।
ਠੀਕ ਹੈ ਨਾ? ਜਾਂ ਤਾਂ ਹੋਵੇ ਵੀ ਕੰਮ ਉੱਪਰਲੇ ਲੈਵਲ ਤੋਂ ਹੋਲਡ ਹੋ ਗਿਆ ਵੀ ਠੀਕ ਹੈ, ਜਾਂਚ ਹੋ ਰਹੀ ਹੈ, ਜਾਂ ਬੰਦਾ ਕਸੂਰਵਾਰ ਹੈ ਤੇ ਵਾਕਈ ਪਾਏ। ਹੁਣ ਮੇਰੇ ਹਲਕੇ ਦੇ ਵਿੱਚ ਦੋ ਪਰਚੇ ਨਜਾਇਜ਼ ਹੋਏ ਪਏ ਆ ਜੀ, ਉਹ ਵਿਚਾਰੇ ਘਰੋਂ ਬੇਘਰ ਹੋਏ ਪਏ, ਕਸੂਰ ਵੀ ਕੋਈ ਨਹੀਂ ਹੈ ਜੀ ਉਹਨਾਂ ਦਾ। ਸੋ ਮੈਂ ਲਗਭਗ ਇਲੈਕਸ਼ਨ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ, ਜ਼ਿਆਦਾ ਹੀ ਹੋ ਗਿਆ ਨਾ, ਸੋ ਸੀ ਐਮ ਹਾਊਸ ਦੇ ਵਿੱਚ ਵੀ ਦੇ ਕੇ ਆਇਆ ਜੀ ਆ ਪਰਚੇ, ਕਹਿੰਦੇ ਜੀ ਨਜਾਇਜ਼ ਹੋਏ ਜਿਹੜੇ ਦੋ, ਉੱਥੇ ਵੀ ਦੇ ਕੇ ਆਇਆ ਜੀ। ਮਨੀਸ਼ ਸਿਸੋਦੀਆ ਜੀ ਨੂੰ ਵੀ ਪਹੁੰਚਾਇਆ ਜੀ, ਉੱਥੇ ਵੀ ਦੇ ਕੇ ਆਇਆ ਜੀ ਦਿੱਲੀ ਨੂੰ, ਪਰ ਅਜੇ ਤੱਕ ਉਹਦੀ ਕੋਈ ਸੁਣਵਾਈ ਨਹੀਂ ਹੋਈ। ਸੋ ਉਹਨਾਂ ਨੇ ਆਪੇ ਹੀ ਆਪਣੇ ਗੋਲੀਆਂ ਗਾਲੀਆਂ ਰਖਾ ਕੇ ਤਿੰਨ ਸੌ ਸੱਤ ਦੇ ਪਰਚੇ ਹੋਏ ਆ ਜੀ। ਸੋ ਇਹ ਇਹ ਉਮੀਦ ਨਾਲ ਲੋਕਾਂ ਨੇ ਵੋਟਾਂ ਥੋੜ੍ਹਾ ਪਾਈਆਂ ਸੀ। ਇਹ ਤੇ ਫਿਰ ਪਹਿਲਾਂ ਵੀ ਕਹਿੰਦੇ ਸੀ ਵੀ ਆਪਾਂ ਪ੍ਰਚਾਰ ਕਰਦੇ ਸੀ ਕਿ ਉਹਨਾਂ ਸਰਕਾਰਾਂ 'ਚ ਧੱਕੇਸ਼ਾਹੀ ਹੁੰਦੀ ਹੈ ਜੀ, ਫਿਰ ਉਹਦਾ ਮਤਲਬ ਸਾਡੀ ਸਰਕਾਰ ਦੇ ਵਿੱਚ ਵੀ ਉਹ ਧੱਕੇਸ਼ਾਹੀ ਹੋ ਰਹੀ, ਸੁਣਵਾਈ ਨਹੀਂ ਹੋ ਰਹੀ। ਉਹ ਮੈਂ ਤਾਂ ਕਹਿ ਰਿਹਾ ਸੀ ਕਿ ਮਤਲਬ ਜੇ ਉਹਨੂੰ ਕਹੀਦਾ, ਉਹ ਕਹਿੰਦਾ ਯੁੱਧ ਕੋ ਗੱਲ ਕਰੋ, ਉਹ ਕਹਿੰਦਾ ਯੁੱਧ ਕੋ ਜਾਓ, ਓਨੇ ਚਿਰ ਨੂੰ ਅਗਲੇ ਘਰੋਂ ਚੱਕ ਕੇ ਵੀ ਲੈ ਜਾਂਦੀ ਸੀ ਪੁਲਿਸ ਨਾਲ।
ਮੇਰੇ ਸਾਹਿਬ, ਤੁਹਾਡੇ ਤੇ ਬੜੇ ਇਲਜ਼ਾਮ ਲਗਾ ਰਹੇ ਯਾਰ ਇਸ ਚੀਜ਼ ਨੂੰ ਲੈ ਕੇ ਵੀ ਅ, ਤੁਸੀਂ ਚੇਅਰਮੈਨੀ ਦਾ ਵੀ ਬੜਾ ਨਜਾਇਜ਼ ਫਾਇਦਾ ਚੁੱਕਿਆ, ਅ, ਜਾਇਦਾਦ ਜਾਂ ਹੋਰ ਜਿਹੜੇ ਇਸ ਤਰ੍ਹਾਂ ਕਰਪਸ਼ਨ ਦੇ ਤੁਹਾਡੇ ਤੇ ਇਲਜ਼ਾਮ ਲਾਏ ਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਨਹੀਂ, ਮੈਂ ਤੇ ਅੱਜ ਵੀ ਸਟੇਜ ਤੇ ਵੀ ਲਾਈਵ ਬੋਲਿਆ ਹੈ ਜੀ ਵੀ ਮਤਲਬ ਜਾਂਚ ਕਰਵਾ ਲਓ ਤੁਸੀਂ, ਕੋਈ ਵੀ ਵੀਰ ਕਹਿੰਦਾ ਹੈ ਜਾਂ ਸਰਕਾਰ ਕਹਿੰਦੀ ਹੈ, ਹਾਂ ਪਰ ਕਰਾਇਓ ਇਮਾਨਦਾਰੀ ਨਾਲ, ਇਹ ਨਾ ਹੋਵੇ ਕਿ ਮਜੀਠੀਏ ਵਾਂਗੂ ਠੀਕ ਹੈ ਜੀ, ਜਾਇਦਾਦ ਵੱਧ ਸੀ ਜੀ, ਚੱਕ ਕੇ ਅੰਦਰ ਸੁੱਟ ਦੋ ਤੇ ਬਾਅਦ ਚ ਬਾਹਰ ਕਹੀ ਜਾਓ ਜੀ ਉਹ ਡਰੱਗ 'ਚ ਫੜਿਆ ਆ, ਠੀਕ ਹੈ, ਇਹ ਚੀਜ਼ ਨਾ ਹੋਵੇ, ਧੱਕਾ ਨਾ ਹੋਵੇ। ਸੋ ਮੈਂ ਤੇ
ਕੀ ਲੱਗਦਾ ਮਜੀਠੀਆ ਨਾਲ ਧੱਕਾ ਹੋਇਆ? ਤੁਸੀਂ ਦੱਸ ਕਹਿ- ਲੱਗਦਾ ਤੁਹਾਨੂੰ ਧੱਕਾ ਹੋਇਆ ਮਜੀਠੀਆ ਨਾਲ?
ਨਹੀਂ, ਮੈਂ ਇਸ ਚੀਜ਼ ਦਾ ਤਾਂ ਨਹੀਂ ਮੈਂ ਕਹਿ ਸਕਦਾ ਵੀ ਧੱਕਾ ਹੋਇਆ ਜਾਂ ਨਹੀਂ ਹੋਇਆ, ਕਿਉਂਕਿ ਪਰ ਜਿਹੜੀ ਗੱਲ ਸੁਣੀ ਦੀ ਆ, ਉਹ ਕਹਿੰਦੇ ਜੀ ਮਤਲਬ ਜਦੋਂ ਚੱਕਿਆ ਸੀ ਉਹ ਮਜੀਠੀਆ ਸਾਹਿਬ ਨੂੰ, ਉਦੋਂ ਕਹਿੰਦੇ ਸੀ ਵੀ ਮਤਲਬ ਜਾਇਦਾਦ ਵੱਧ ਬਣਾਈ ਆ ਜੀ ਇਹਨਾਂ, ਇੱਦਾਂ ਕੀਤਾ ਜੀ ਨਾ, ਅਤੇ ਬਾਹਰ ਪਬਲਿਕ ਦੇ ਵਿੱਚ ਰੌਲਾ ਇਹ ਪੈ ਰਿਹਾ ਜੀ ਉਹਨਾਂ ਨੂੰ ਡਰੱਗ ਦੇ ਮਸਲੇ 'ਚ ਚੁੱਕ ਲਿਆ ਸੀ ਜੀ, ਇੱਦਾਂ ਹੋ ਗਿਆ। ਮਤਲਬ ਇੱਕੇ ਮੂੰਹ ਦੇ ਵਿੱਚੋਂ ਦੋ ਗੱਲਾਂ ਹੈ ਨਾ, ਜਾਂ ਇੱਕ ਸਪਸ਼ਟੀਕਰਨ ਹੋਵੇ ਕਿ ਵਾਕਿਆ ਇਸ ਕਰਕੇ ਚੁੱਕਿਆ ਗਿਆ ਜਾਂ ਕਿੱਦਾਂ। ਸੋ ਇਹ ਉਹ ਨਾ ਹੋਵੇ। ਬਾਕੀ ਮੈਂ ਕਹਿੰਦਾ ਕਿ ਆਪਣੀ ਜਿੱਥੋਂ ਮਰਜ਼ੀ ਜਾਂਚ ਕਰਵਾ ਲੈਣ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਨਿਰਪੱਖ ਜਾਂਚ ਕਰਾਉਣ, ਇਮਾਨਦਾਰੀ ਦੇ ਨਾਲ ਕਰਾਉਣ। ਸੋ ਜਿਹਦੇ ਕੋ ਜਿਹੜੀ ਏਜੰਸੀ ਕੋ ਮਰਜ਼ੀ ਕਰਵਾ ਲੈਣ, ਸੋ ਚਾਹੇ ਵਾਕਈ ਵਧੀ ਹੋਊਗੀ ਅਤੇ ਜੋ ਇਹ ਸਜ਼ਾ ਦੇਣਗੇ ਆਪਾਂ ਨੂੰ ਮਨਜ਼ੂਰ ਹੋਊਗਾ। ਇਹ ਨਹੀਂ ਕਿਉਂਕਿ ਦੇਖੋ ਮੈਂ ਸਟੇਜ 'ਤੇ ਵੀ ਬੋਲਿਆ ਸੀ ਕਿ ਚੀਜ਼ ਇੱਕ ਹੀ ਕਮਾਈ ਜਾਂਦੀ ਹੈ, ਜਾਂ ਪਿਆਰ ਜਾਂ ਪੈਸਾ। ਸੋ ਪਿਆਰ ਤੁਸੀਂ ਅੱਜ ਦੇਖ ਲਿਆ ਕਿ ਕ ਪਰਸੋਂ ਦਾ ਜ਼ੋਰ ਲੱਗ ਰਿਹਾ ਸੀ ਡੱਕਣ ਦਾ, ਸੋ ਅੱਜ ਵੀ ਜਿਹੜਾ ਕਿ ਪਬਲਿਕ ਦਾ ਜਿਹੜਾ ਹਾਲ ਸੀ ਬਿਲਕੁਲ ਜਿਹੜਾ ਭਰਿਆ ਸੀ। ਬਾਕੀ ਜਿਹੜੀ ਰਹਿੰਦੀ ਖੁੰਦੀ ਗੱਲ ਆ ਉਹ ਅਸੀਂ ਹੁਣ ਪਿੰਡਾਂ ਦੇ ਵਿੱਚ ਜਾਵਾਂਗੇ, ਅਸੀਂ ਪ੍ਰਚਾਰ ਵੀ ਕਰਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਬੜੀ ਵੱਡੀ ਲੀਡ ਨਾਲ ਜਿੱਤ ਕੇ ਅਸੀਂ ਇਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੀਟ ਆ ਅਸ਼ਵਨੀ ਸ਼ਰਮਾ ਜੀ ਦੇ ਇਹਨਾਂ ਦੇ ਝੋਲੀ ਦੇ ਵਿੱਚ ਅਸੀਂ ਪਾਵਾਂਗੇ।
ਤੇ ਮੇਰੀ ਮਿਨਿਸਟਰ ਮਿਆਦੀ ਸਾਹਿਬ, Bjp ਹੀ ਕਿਉਂ ਚੁਣੀ? ਹੋਰ ਵੀ ਸਰਕਾਰਾਂ ਨੇ, ਕਾਂਗਰਸ ਵੀ ਹੈਗੀ ਸੀ, ਉਹਨਾਂ ਵੀ ਕਹਿੰਦੇ ਚੰਗਾ ਗ੍ਰਾਫ ਆ, ਅ, ਤੁਸੀਂ Bjp ਕਿਉਂ ਤੁਹਾਡੇ ਮਨ ਚ ਵਿਚਾਰ ਆ ਵੀ Bjp ਚੁਣੀ ਜਾਵੇ?
ਨਹੀਂ ਦੇਖੋ, ਜਿਹੜੇ ਆਪਣੇ ਇਸ ਟਾਈਮ ਪੰਜਾਬ ਦੇ ਹਾਲਾਤ ਆ ਨਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਜਿੰਨਾ ਤਿੰਨ ਸਾਢੇ ਤਿੰਨ ਸਾਲ ਕੰਮ ਕਰਾਇਆ ਨਾ ਜੀ, ਮੈਂ ਸਾਰਾ ਸੈਂਟਰ ਦੀ ਸਕੀਮ ਨਾਲ ਹੀ ਕਰਵਾਇਆ ਜੀ। ਔਰ ਜਿੰਨਾ ਇਸ ਟਾਈਮ ਪੰਜਾਬ ਦੇ ਉੱਪਰ ਕਰਜ਼ਾ ਆ, ਸੋ ਕਿਹੜੀ ਪਾਰਟੀ ਆ ਜੀ ਜਿਹੜੀ ਲਾ ਲੂਗੀ ਇਹ ਤੋਂ? ਅੱਛਾ, ਇਹੀ ਸਭ ਤੋਂ ਇਮਾਨਦਾਰ ਪਾਰਟੀ ਤਾਂ ਇਹੀ ਸੀ ਨਾ ਜੀ, ਅਤੇ ਇਹ ਵੀ ਹਰ ਮਹੀਨੇ ਬਾਅਦ ਕਰਜ਼ਾ ਚੁੱਕਣ ਦੇ ਆ ਜੀ। ਜਦੋਂ ਤਨਖਾਹਾਂ ਦੇਣੀਆਂ ਹੁੰਦੀਆਂ ਉਦੋਂ ਕਰਜ਼ਾ ਚੁੱਕ ਕੇ ਕਹਿੰਦੇ ਜੀ ਆਪਾਂ ਤਨਖਾਹਾਂ ਦੇ ਦਈਏ, ਜਿੱਦਾਂ ਗੱਲ। ਸੋ ਪੰਜਾਬ ਦਾ ਇਹ ਇਨਕਮ ਸੋਰਸ ਕੀ ਆ ਜੀ? ਕੋਈ ਵੀ ਨਹੀਂ ਹੈਗਾ ਜੀ।
ਇਹੀ ਪਹਿਲਾਂ ਸਰਕਾਰਾਂ ਕੋਈ ਉਹਨਾਂ ਤੋਂ ਕੁਝ ਨਹੀਂ, ਉਹ ਉਹ ਵੀ ਕਰਜ਼ਾ ਚੁੱਕ ਚੁੱਕ ਕੇ ਚਲਾਈ ਗਈਆਂ ਸੀ। ਹੁਣ ਜਿਹੜਾ ਸਾਡਾ ਮਾਇੰਡ ਆ ਕਿ ਜਿਹੜੀ ਮੇਰੀ ਸੋਚ ਆ ਵੀ ਚਾਹੇ ਵਾਕਈ ਪੰਜਾਬ ਨੂੰ ਬਚਾਉਣਾ ਜਾਂ ਪੰਜਾਬ ਬਚ ਸਕਦਾ ਤਾਂ ਉਹੀ ਇੱਕੋ ਪਾਰਟੀ ਆ, ਭਾਰਤੀ ਜਨਤਾ ਪਾਰਟੀ।
ਕੀ ਲੱਗਦਾ ਬਦਲਾਵ ਦੀ ਗੱਲ ਕੀਤੀ ਗਈ ਸੀ, ਕਿ ਵਾਕਈ ਲੱਗਦਾ ਬਦਲਾਵ ਆਇਆ ਵਾ? ਲੋਕਾਂ ਨੇ ਜਿਵੇਂ ਪਹਿਲੋਂ ਚੁਣਿਆ ਸੀ, ਕਦੀ ਕਾਂਗਰਸ ਆ ਜਾਂਦੇ ਸੀ, ਕਦੀ ਅਕਾਲੀ ਆ ਜਾਂਦੇ ਸੀ, ਇਹ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਚੁਣੀ ਸੀ, ਕਿ ਲੱਗਦਾ ਲੋਕਾਂ ਦੇ ਖਰੇ ਉਤਰੇ ਨੇ ਜੋ ਲੋਕਾਂ ਨੇ ਵਿਸ਼ਵਾਸ ਜਤਾਇਆ ਸੀ? ਕਿ ਲੱਗਦਾ ਪਾਰਟੀ ਵੀ ਜਿਹੜਾ ਸਰਕਾਰ ਆ ਉਹ ਸਹੀ ਚੱਲ ਸਕੀ ਚੀਜ਼ ਦੇ?
ਨਹੀਂ, ਦੇਖੋ, ਚਾਹੇ ਤੇ ਵਾਕਈ ਹੁੰਦਾ ਕਿ ਠੀਕ ਆ ਲੋਕਾਂ ਨੂੰ ਬਦਲਾਅ ਜਾਂ ਉਮੀਦਾਂ ਦੇ ਖਰੇ ਉਤਰਦੇ, ਤੇ ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਤਿੰਨ ਸੀਟਾਂ ਨਾ ਆਉਂਦੀਆਂ, ਫਿਰ ਤਾਂ ਮਾਨ ਸਾਹਿਬ ਕਹਿੰਦੇ ਸੀ ਕਿ ਤੇਰਾਂ ਜ਼ੀਰੋ ਹੋ ਰਿਹਾ, ਸੋ ਫਿਰ ਉਹ 'ਤੇ ਮੋਹਰ ਲੱਗ ਜਾਣੀ ਸੀ। ਸੋ ਇਹ ਹੈ ਵੀ ਕਿਤੇ ਨਾ ਕਿਤੇ ਤੇ ਲੋਕ ਠੱਗੇ ਮਹਿਸੂਸ ਕਰ ਰਹੇ ਨਾ ਕਿ ਜਿਹੜਾ ਇੱਕ ਸਾਲ ਡੇਢ ਸਾਲ ਬਾਅਦ ਹੀ ਜਿਹੜਾ ਕਿ ਲੋਕਾਂ ਨੇ ਇੱਕਦਮ ਫੇਰ ਬਦਲ ਜਿਹੜਾ ਕਿ ਉਹ ਕਰ ਲਿਆ ਕਿ ਨਹੀਂ ਇਹ ਦਿੱਲੀ ਵਾਲਿਆਂ ਦੀ ਆ, ਉਹਨਾਂ ਦੀ ਚੱਲਦੀ ਆ, ਜਾਂ ਕਿੱਦਾਂ ਜੋ ਵੀ ਹੈਗਾ, ਜੋ ਵੀ ਜਨਤਾ ਨੂੰ ਸਮਝ ਲੱਗੀ, ਪਬਲਿਕ ਨੂੰ ਸਮਝ ਲੱਗੀ। ਸੋ ਜਿਹੜੇ ਕਿ ਤਿੰਨ ਸੀਟਾਂ ਹੀ ਲਗਭਗ ਜਿਹੜੀਆਂ ਕਿ ਉਹ ਸੀਮਿਤ ਰਹਿ ਗਏ ਸੀ। ਸੋ
ਮੈਨੂੰ ਇੱਥੋਂ ਵੀ ਮੁੱਖ ਮੰਤਰੀ ਸਾਹਿਬ ਜਿਹੜੇ ਕਿ ਤੁਹਾਡੇ ਹਲਕੇ 'ਚ ਆਏ ਸੀ, ਉੱਥੇ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦੇ ਕੇ ਗਏ ਨੇ। ਅਸੀਂ ਦੇਖਿਆ ਲੋਕ ਵੀ ਬੜੇ ਖੁਸ਼ ਸੀ, ਲੋਕਾਂ ਨਾਲ ਗੱਲਬਾਤ ਵੀ ਕੀਤੀ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਵੀ ਕਿੰਨੇ ਕੁ ਲੋਕਾਂ ਨੂੰ ਮੁਆਵਜ਼ਾ ਮਿਲ ਚੁੱਕਿਆ? ਵਾਕਈ ਜਿੰਨਾ ਲੋਕਾਂ ਨੂੰ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਮਿਲਿਆ ਪਰਿਵਾਰਾਂ ਨੂੰ?
ਨਹੀਂ, ਸਾਡੇ ਹਲਕੇ 'ਚ ਨਹੀਂ ਸੀ ਐਮ ਸਾਹਿਬ ਆਏ, ਅਜਨਾਲੇ ਹਲਕੇ 'ਚ ਆਏ ਸੀ। ਸੋ ਹਾਂ, ਸਾਡੋਂ ਕੁਝ ਵੀਰ ਗਏ ਸੀ ਇੱਥੇ, ਮੈਂ ਜਿਹੜੀਆਂ ਪੋਸਟਾਂ ਦੇਖੀਆਂ ਸੀ। ਉਹ ਇਹ ਕਾਰਨ ਇਹ ਨਾ ਜੀ, ਮਤਲਬ ਕੋਈ ਦਸ ਪੰਦਰਾਂ ਕੋਈ ਵੀਹ ਇੱਧਰੋਂ ਵੀ ਵੀਰ ਪਾਲੇ ਹੋਣਗੇ ਵੀ ਠੀਕ ਹੈ ਜੀ, ਦੋਨਾਂ ਹਲਕਿਆਂ ਦੇ ਵਿੱਚੋਂ ਚਲ ਗਏ ਆ। ਪਰ ਕਾਰਨ ਇਹ ਕਿ ਮੈਂ ਜਦੋਂ ਹਲਕਾ ਇੰਚਾਰਜ ਸੀ, ਮੌਜੂਦਾ ਚੇਅਰਮੈਨ ਸੀ, ਸਾਡੇ ਇੱਕ ਪਿਛਲੀ ਵਾਰਾਂ ਗੜੇਮਾਰੀ ਹੋਈ ਸੀ, ਤਿੰਨਾਂ ਚੌਂ ਪਿੰਡਾਂ ਦਾ, ਝੰਜੋਟੀਆਂ ਦੀ ਗੱਲ ਕਰ ਲਓ, ਤੋਲਾ ਨੰਗਲ ਦੀ ਗੱਲ ਕਰ ਲਓ, ਕਾਫੀ ਜਿਹੜਾ ਕਿ ਇਸ ਬੈਲਟ ਦੇ ਵਿੱਚ ਨੁਕਸਾਨ ਹੋਇਆ ਸੀ ਰਾਜਾ ਸੰਸੀ ਤੱਕ। ਸੋ ਹਾਂ ਹੀ ਮੈਂ ਉਦੋਂ ਧਾੜੀਵਾਲ ਸਾਹਿਬ ਨੂੰ ਵੀ ਸੱਦਿਆ ਸੀ, ਕੈਬਨਿਟ ਮੰਤਰੀ ਸੀ ਉਦੋਂ ਵੀ, ਅਤੇ ਉਹਨਾਂ ਨੇ ਕਿਹਾ ਸੀ ਕਿ ਆਪਾਂ ਇਹਨਾਂ ਦੀ ਹੈਲਪ ਕਰੀਏ ਕੁਝ ਨਾ ਕੁਝ। ਉਹ ਇੱਕੀਆਂ ਦਿਨਾਂ ਬਾਅਦ ਸਾਡੇ ਕੋਲ ਚੈੱਕ ਆ ਗਿਆ ਜੀ। ਮੈਂ ਬੜਾ ਖੁਸ਼, ਮੈਂ ਕਿਹਾ ਚਲੋ ਸਰਕਾਰ ਨੇ ਬਾਂਹ ਫੜੀ ਆ ਮਾੜੇ ਬੰਦਿਆਂ ਦੀ, ਚਲੋ ਬ ਕਾਫੀ ਜਿਹੜੀ ਫਸਲ ਆ ਜਿਹੜੀ ਨੁਕਸਾਨੀ ਗਈ ਉਹ, ਪਰ ਉਹਦੇ ਵਿੱਚੋਂ ਚੈੱਕ ਹੀ ਚਾਰੇ ਚਾਰ ਕੈਸ਼ ਹੋਏ ਜੀ, ਹੁਣ ਪਤਾ ਲੱਗਾ। ਬਾਕੀ ਸੌਦਾ ਇੱਕੀ ਚੈੱਕ ਮੇਰਾ ਖਿਆਲ ਸ਼ਾਇਦ ਦਿੱਤੇ ਸੀ ਮੰਤਰੀ ਸਾਹਿਬ ਉਹਨਾਂ ਨੇ ਤਾਂ, ਅਤੇ ਉਹ ਕਹਿੰਦੇ ਜੀ ਅਜੇ ਤੱਕ ਸਾਨੂੰ ਕੋਈ ਵੀ ਜਿਹੜਾ ਕਿ ਉਹ ਪੈਸਾ ਨਹੀਂ ਮਿਲਿਆ। ਸੋ ਹੁਣ ਇਹ ਜਿਹੜਾ ਦੇ ਕੇ ਗਏ ਨੇ, ਹੁਣ ਆਉਣ ਵਾਲੇ ਸਮੇਂ ਇੱਕ ਦੋ ਦਿਨਾਂ ਤੱਕ ਲੱਗ ਜੂਗਾ ਪਤਾ ਜੀ ਕੀ ਬਾਹਰ ਆਉਂਦਾ।
ਮੇਰੇ ਉਸ ਮਿਆਦੀ ਸਾਹਿਬ, ਕੀ ਲੱਗਦਾ ਪੰਜਾਬ ਵਿੱਚ ਸਤਾਈ ਵਿੱਚ ਸਰਕਾਰ ਜਿਹੜੀ ਆ Bjp ਬਣਾ ਪਾਊਗੀ? ਮਿਆਰ ਕੀ ਆ? ਅਸੀਂ ਦੇਖਿਆ ਹੁਣ ਅਸੀਂ ਸਰਹੱਦੀ ਇਲਾਕੇ 'ਚ ਪਹੁੰਚੇ ਹਾਂ, ਇਸ ਪਿੰਡਾਂ ਵਿੱਚ ਪਹੁੰਚੇ ਹਾਂ ਖਾਸ ਕਰਕੇ, ਕੀ ਮਿਆਰ ਕੀ ਵਾਕਈ ਲੱਗਦਾ ਸਰਕਾਰ ਦੋ ਹਜ਼ਾਰ ਸਤਾਈ ਵਿੱਚ ਜਿਹੜੀ ਪਕੜ ਬਣਾ ਪਾਊਗੀ?
ਹਾਂ ਬਿਲਕੁਲ, ਜਿਸ ਤਰ੍ਹਾਂ ਦੇਖੋ ਸਾਰੇ ਆ ਉਹ ਪਹਿਲਾਂ ਖਰੜ ਤੋਂ ਵੀ ਜਿਹੜੇ ਕਿ ਸਾਡੇ ਉਹ ਰਣਜੀਤ ਗਿੱਲ ਸਾਹਿਬ ਸੀ ਜਿਹੜੇ, ਉਹ ਵੀ ਭਾਰਤੀ ਜਨਤਾ ਪਾਰਟੀ, ਕੱਲ੍ਹ ਪਰਸੋਂ ਵੀ ਦੋ ਤਿੰਨ ਵੀਰ ਆਏ ਨੇ, ਸੋ ਅੱਜ ਆਪਾਂ ਗਏ ਹਾਂ। ਸੋ ਇਸ ਹਿਸਾਬ ਦੇ ਨਾਲ ਜਿਹੜਾ ਤੇ ਪਬਲਿਕ ਦਾ ਦੇਖੋ, ਕੋਈ ਵੀ ਜਦੋਂ ਲੀਡਰ ਜਾਂਦਾ ਹੈ ਨਾ ਜੀ ਕਿਸੇ ਪਾਰਟੀ ਦੂਜੀ ਪਾਰਟੀ ਦੇ ਵਿੱਚ, ਉਹ ਜਨਤਾ ਦੀ ਸਲਾਹ ਲੈ ਕੇ ਜਾਂਦਾ ਆ। ਅਤੇ ਚਾਹੇ ਹੁਣ ਮੈਂ ਵੀ ਆਪਣੇ ਹਲਕੇ ਦੇ ਸਾਰੇ ਵੀਰਾਂ ਦੀ ਸਲਾਹ, ਕਿਉਂਕਿ ਸਾਡਾ ਤਾਂ ਫਿਲਹਾਲ ਇੱਕੋ ਹੀ ਇਰਾਦਾ ਸੀ ਕਿ ਚੁੱਪ ਕਰਕੇ ਬੈਠ ਜਾਈਏ, ਆਪਣੇ ਵੱਸ ਦੀ ਗੱਲ ਨਹੀਂ ਹੈ, ਜੋ ਆਪਾਂ ਚੀਜ਼ ਸੋਚ ਕੇ ਆਉਂਦੇ ਹੁੰਦੀ ਨਹੀਂ ਆ। ਪਰ ਆਪਾਂ ਫਿਰ ਵੀਰ ਘਰ ਆਣ ਕੇ ਸਾਰੇ ਕਹਿਣ ਲੱਗੇ ਕਿ ਨਹੀਂ ਆਪਾਂ ਇਲੈਕਸ਼ਨ ਕਿਤੇ ਨਾ ਕਿਤੇ ਆਪਾਂ ਜ਼ਰੂਰ ਲੜੀਏ। ਸੋ ਮੈਂ ਫਿਰ ਸਾਰਿਆਂ ਵੀਰਾਂ ਦਾ ਜਿਹੜਾ ਕਿ ਸੁਝਾਅ ਲਿਆ ਸੀ ਕਿ ਫਿਰ ਆਪਾਂ ਕਿੱਧਰ ਜਾਈਏ, ਜਾਂ ਉਹਨਾਂ ਨੇ ਭਾਰਤ ਜਨਤਾ ਪਾਰਟੀ ਦਾ ਕਿਹਾ ਸੀ, ਸਲਾਹ ਦਿੱਤੀ ਸੀ ਕਿ ਆਪਾਂ ਸਾਰੇ ਇੱਧਰ ਨੂੰ ਜਾਈਏ, ਤਾਂ ਫਿਰ ਤਾਂ ਲੱਗਦਾ ਹੈ ਕਿ ਰੁਝਾਨ ਹੈਗਾ ਆ।
ਕਿਉਂਕਿ ਜਦੋਂ ਬਾਈ ਤੋਂ ਪਹਿਲਾਂ ਵੀ ਅਸੀਂ ਅਪੀਲਾਂ ਕਰਦੇ ਸੀ, ਉਦੋਂ ਕਹਿੰਦੇ ਸੀ ਕਿ ਨਹੀਂ, ਆਪਾਂ ਹੁਣ ਝਾੜੂ ਨੂੰ ਦੇਖੀਏ ਜੀ, ਬਦਲਾਅ ਲੈ ਕੇ ਆਈਏ ਜੀ, ਹੈ ਨਾ, ਇਹ ਕਿੱਦਾਂ। ਤਾਂ ਸੋ ਇਸ ਕਰਕੇ ਹੈ ਕਿ ਬਖਸ਼ ਜਿਹੜੀ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਉਹ ਸਰਕਾਰ ਬਣਾ ਪਾਊਗੀ।
ਕੀ ਲੱਗਦਾ ਵੀ ਲੋਕਾਂ ਨੂੰ ਫਿਰ ਇੱਕ ਵਾਰੀ ਬਦਲਾਵ ਜਿਹੜਾ ਫਿਰ ਲਿਆਉਣਾ ਪਊਗਾ, ਫਿਰ ਸਰਕਾਰ ਜਿਵੇਂ ਅ, ਫਿਰ ਇੱਕ ਨਵੀਂ ਆਉਣੀ ਚਾਹੀਦੀ ਹੈ? ਕੀ ਲੱਗਦਾ ਜਿਵੇਂ ਸੈਂਟਰ 'ਚ Bjp ਆ, ਪੰਜਾਬ 'ਚ ਰਹਿੰਦੀ ਆ ਤੇ ਜ਼ਿਆਦਾ ਪੰਜਾਬ ਦਾ ਵਿਕਾਸ ਹੋਊਗਾ, ਪੰਜਾਬ 'ਚ ਜ਼ਿਆਦਾ ਜਿਹੜਾ ਵਾ ਅ, ਸਰਕਾਰ ਜਿਹੜੇ ਗੱਫੇ ਨੇ ਜਾਂ ਕਹਿ ਲਓ ਜਿਹੜੇ ਅ, ਵਿਕਾਸ ਦੇ ਕਾਰਜਾਂ ਨੇ ਉਹ ਜ਼ਿਆਦਾ ਹੋਣਗੇ?
ਨਹੀਂ, ਇਹ ਨਹੀਂ ਆਪਾਂ ਬਦਲਾਅ ਨਹੀਂ ਕਹਿ ਸਕਦੇ ਹੁਣ, ਕਿਉਂਕਿ ਦੇਖੋ ਭਾਰਤੀ ਜਨਤਾ ਪਾਰਟੀ ਪਹਿਲਾਂ ਪੰਜਾਬ 'ਚ ਕੰਮ ਕਰ ਰਹੀ ਹੈ, ਇਕੱਠ ਜੋੜ ਵੀ ਰਿਹਾ, ਅਤੇ ਹੁਣ ਵੀ ਜਿਹੜੀਆਂ ਸਕੀਮਾਂ ਜਿਹੜੀਆਂ ਕਣਕ ਦੀ ਗੱਲ ਕਰ ਲਓ ਸੈਂਟਰ ਦੇ ਰਿਹਾ, ਕੋਠੇ ਆ ਰਹੇ ਆ ਸੈਂਟਰ ਆ, ਇੱਕ ਸੌ ਤੇਈ ਸਕੀਮਾਂ ਨੇ ਜਿਹੜੀਆਂ ਸੈਂਟਰ ਦੀਆਂ ਆਲਰੇਡੀ ਪੰਜਾਬ ਦੇ ਵਿੱਚ ਜਿਹੜੀਆਂ ਚੱਲ ਰਹੀਆਂ, ਜਾਂ ਕੱਚੇ ਕੰਮਾਂ ਦੀ ਗੱਲ ਕਰ ਲਓ, ਗਲੀਆਂ ਨਾਲੀਆਂ ਬਣਾਉਣ ਦੀ ਗੱਲ ਕਰ ਲਓ, ਸੋ ਇੱਦਾਂ ਦੀਆਂ ਜਿਹੜੀਆਂ ਕਿ ਬਹੁਤ ਸਾਰੀਆਂ ਸਕੀਮਾਂ ਨੇ। ਸੋ ਇਹ ਹੈ ਕਿ ਉਹ ਤਾਂ ਠੀਕ ਸੀ, ਨਵੀਂ ਪਾਰਟੀ ਸੀ, ਉਹਨੂੰ ਬਦਲਾਅ ਕਹਿੰਦੇ ਸੀਗੇ, ਆਪਾਂ ਤੀਜੀ ਧਿਰ ਨੂੰ ਵੋਟਾਂ ਪਾ ਕੇ ਦੇਖੀਏ ਇੱਕ ਵਾਰ, ਹੈ ਨਾ, ਪਰ ਇਹ ਤਾਂ ਆਲਰੇਡੀ ਕੰਮ ਕਰ ਰਿਹਾ। ਹੁਣ ਲੋਕ ਜਨਤਾ ਨੂੰ ਵਿਸ਼ਵਾਸ ਹੈ ਕਿ ਮੋਦੀ ਸਾਹਿਬ 'ਤੇ ਵੀ ਠੀਕ ਹੈ ਜੀ, ਇਹ ਕੰਮ ਕਰਨਗੇ ਔਰ ਪਹਿਲਾਂ ਵੀ ਕਰਦੇ ਰਹੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲ ਬਖਤੀ ਬਲਦੇਵ ਸਿੰਘ ਮਿਆਦੀਆ ਜੀ। ਤੁਸੀਂ ਦੇਖਿਆ ਅੱਜ ਆਮ ਆਦਮੀ ਪਾਰਟੀ ਛੱਡ ਕੇ ਜਿਹੜੇ ਕਿ ਇਹ Bjp ਸ਼ਾਮਲ ਹੋਏ ਨੇ ਅਤੇ ਉਹਨਾਂ ਕਿਹਾ ਵੀ ਵੱਡੀ ਤਾਦਾਦ ਵਿੱਚ ਜਿਹੜੀ ਹੈ ਕਿ ਸਰਕਾਰ ਜਿਹੜੀ ਪੰਜਾਬ ਵਿੱਚ Bjp ਦੀ ਬਣੇਗੀ, ਇਹ ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸ ਦੱਸੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਰਾਂਸਾ।